ਪੱਕੀ ਫਸਲ ਤੇ ਗੜੇਮਾਰੀ ਹੋ ਜਾਵੇ, ਫੇਰ ਇਹ ਅੱਕ ਜੱਟ ਫਾਹਾ ਲੈਂਦਾ ਏ। ਹੋਰਾਂ ਦੇ ਬਿਜ਼ਨਸ ਸੱਤ ਥੱਲੇ ਤੇ ਕਿਸਾਨ ਦਾ ਬਿਜ਼ਨਸ ਖੁੱਲ੍ਹੇ ਅਸਮਾਨ ਥੱਲੇ। ਬਸ ਇੱਥੇ ਆ ਕੇ ਜ਼ਿਮੀਂਦਾਰ ਮਰ ਜਾਂਦਾ, ਕਿਉਂਕਿ ਉਹਦੀ ਕੁਦਰਤ ਦੇ ਅੱਗੇ ਕੋਈ ਵਾਹ ਤਾਹ ਨਹੀਂ ਚੱਲਦੀ, ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ। ਨਾ ਕੋਈ ਇਹਨੂੰ ਇਸ ਫਸਲ ਦਾ ਬੀਮਾ ਮਿਲਣਾ, ਨਾ ਕੋਈ ਮੁਆਵਜ਼ਾ ਮਿਲਣਾ, ਕਿਉਂਕਿ ਸਰਕਾਰਾਂ ਤਾਂ ਪਹਿਲਾਂ ਹੀ ਫੇਲ ਨੇ। ਪਰ ਪਰਮਾਤਮਾ ਨੇ ਉਸ ਜ਼ਿਮੀਂਦਾਰ ਨੂੰ, ਉਸ ਕਿਸਾਨ ਨੂੰ ਸਬਰ ਨਾਂ ਦੀ ਬਹੁਤ ਵੱਡੀ ਚੀਜ਼ ਦਿੱਤੀ ਆ, ਕਿਉਂਕਿ ਕਿਸਾਨ ਹੀ ਇਹ ਸਬਰ ਦਾ ਘੁੱਟ ਭਰ ਲੈਂਦਾ। ਹਲੇ ਵੀ ਉਹ ਐਂ ਕਹੂਗਾ, ਚੱਲ ਕੋਈ ਨਹੀਂ ਪਰਮਾਤਮਾ, ਜੋ ਦੇਣਾ ਉਹ ਤੂੰ ਹੀ ਦੇਣਾ। ਅਸੀਂ ਅਰਦਾਸ ਕਰਦੇ ਹਾਂ, ਹੇ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੀਂ, ਨਗਰ ਖੇੜੇ ਵਿੱਚ ਸੁੱਖ ਸ਼ਾਂਤੀ ਬਣਾਈ ਰੱਖੀਂ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਕਿੰਨਾ ਕੁ ਬਾਰਿਸ਼ ਆ, ਕਿੰਨੀ ਕੁ ਹਨੇਰੀ ਆ। ਪਰਮਾਤਮਾ ਭਲੀ ਕਰੇ। ਕਮੈਂਟ ਜ਼ਰੂਰ ਕਰਕੇ ਦੱਸਿਓ ਕਿਹੜੇ ਕਿਹੜੇ ਏਰੀਆ ਦੇ ਵਿੱਚ ਅੱਜ ਮੀਂਹ ਪਿਆ ਗਾ ਤੇ ਨੁਕਸਾਨ ਕੀਤਾ। ਧੰਨਵਾਦ।